ਦੇ ਇਲੈਕਸ਼ਨ ਮੀਟਿੰਗਸ ਲਗਾਤਾਰ ਇੱਕ ਦੇ ਮਗਰ ਇੱਕ ਚਲਦੀਆਂ ਆਈਆਂ, ਤਕਰੀਰਾਂ ਵੀ ਬਹੁਤ ਹੁੰਦੀਆਂ ਆਈਆਂ, ਪਰ ਸੱਚ ਜਾਣਿਓ ਇੱਥੇ ਤਾਂ ਨਾ ਬਹੁਤ ਬੋਲਣ ਨੂੰ ਜੀ ਕਰਦਾ ਹੈ। ਜੀ ਇਸ ਕਰਕੇ ਨਹੀਂ ਕਰਦਾ ਵੀ ਅਸੀਂ ਕੋਈ ਤੁਹਾਡੇ ਲਈ ਬਹੁਤ ਕੁਝ ਕਰਿਆ ਪਹਿਲੇ ਪਾਸਟ ਵਿੱਚ ਜਾਂ ਆਉਣ ਵਾਲੇ ਟਾਈਮ 'ਚ ਕੁਝ ਕਰਾਂਗੇ। ਇਸ ਕਰਕੇ ਬੋਲਣ ਨੂੰ ਜੀ ਕਰਦਾ ਹੈ ਵੀ ਵਾਕਈ ਜੋ ਅੱਜ ਜਿਸ ਚੀਜ਼ ਲਈ ਇਹ ਇਲੈਕਸ਼ਨ ਲੜਿਆ ਜਾਂਦਾ ਹੈ, ਉਹ ਚੀਜ਼ਾਂ ਇੱਥੇ ਜ਼ਰੂਰ ਬੋਲੀਆਂ ਜਾਣ, ਜਿਹਦੇ ਕਰਕੇ ਕਿਤੇ ਨਾ ਕਿਤੇ ਕੋਈ ਨਾ ਕੋਈ ਬੰਦਾ ਗੁਰੇਜ਼ ਵੀ ਕਰਦਾ। ਸਾਡੇ ਸਤਿਕਾਰਤ ਬੰਦੇ ਹੋ, ਇਲੈਕਸ਼ਨ ਹੈ ਸਾਹਿਬ, ਸੱਚੀ ਸੱਚੀ ਦੱਸੋ, ਇਲੈਕਸ਼ਨ ਮੁੱਦਿਆਂ ਤੇ ਲੜਿਆ ਜਾਂਦਾ ਹੈ ਜਾਂ ਸਿਰਫ ਤੇ ਸਿਰਫ ਇੱਕ ਧਾਰਮਿਕ ਜਾਂ ਫਿਰਕਾ ਪ੍ਰਸਤੀ ਦੀ ਭਾਵਨਾ ਨਾਲ ਲੜਿਆ ਜਾਏਗਾ? ਤੁਹਾਡੇ ਕੋਲੋਂ ਸੁਣਨਾ ਚਾਹੂੰਗਾ, ਬੇਨਤੀ ਵੀ ਕਰਨਾ ਚਾਹੂੰਗਾ ਤੇ ਆਪਣਾ ਪੱਖ ਵੀ ਰੱਖਣਾ ਚਾਹੂੰਗਾ। ਕਾਂਗਰਸ ਪਾਰਟੀ ਮੁੱਦਈ ਰਹੀ ਹੈ ਹਮੇਸ਼ਾ ਤੋਂ ਫਿਰਕਾ।
ਜਿਹੜੇ ਜਵਾਨ ਹੈ ਉਹ ਤਾਂ ਸ਼ਾਇਦ ਕਹਿੰਦੇ ਹੋਣਗੇ ਅਸੀਂ ਦਸ ਸਾਲ ਤੋਂ ਹੀ ਪ੍ਰਧਾਨ ਮੰਤਰੀ ਦੇਖਿਆ, ਪਹਿਲਾਂ ਦੇਸ਼ 'ਚ ਪ੍ਰਧਾਨ ਮੰਤਰੀ ਨਹੀਂ ਹੋਏ। ਲੇਕਿਨ ਮੈਂ ਆਪਣੇ ਐਕਸਪੀਰੀਅੰਸ ਦੇ ਨਾਲ, ਚਾਹੇ ਹੋਰ ਕੋਈ ਪਾਰਟੀ ਦਾ ਪ੍ਰਧਾਨ ਮੰਤਰੀ ਰਿਹਾ, ਲੇਕਿਨ ਇੱਦਾਂ ਦਾ ਅਜੀਬੋ ਗਰੀਬ ਪ੍ਰਧਾਨ ਮੰਤਰੀ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ। ਸਿਰਫ ਇੱਕੋ ਹੀ ਗੱਲ ਕਹੀ ਜਾਂਦੀ ਹੈ, ਸਾਡਾ ਪ੍ਰਧਾਨ ਮੰਤਰੀ। ਅੱਜ ਤੋਂ ਪਹਿਲਾਂ ਦੇਸ਼ ਦੇ ਵਿੱਚ ਕਦੀ ਇਹ ਗੱਲ ਨਹੀਂ ਆਉਂਦੀ ਸੀ ਇਲੈਕਸ਼ਨ ਵਿੱਚ ਕਿ ਪ੍ਰਧਾਨ ਮੰਤਰੀ ਨੂੰ ਵੋਟ ਪਾਣੀ ਹੈ। ਜੇ ਪ੍ਰਧਾਨ ਮੰਤਰੀ ਨੂੰ ਵੋਟ ਪਾਣੀ ਤਾਂ ਪੰਜ ਸੌ ਤਰਤਾਲੀ ਕਿਉਂ ਰੱਖਣੇ ਆ? ਤੇ ਫਿਰ ਇੱਕੋ ਹੀ ਚੁਣ ਲਓ ਤੇ ਉਹਦੇ ਕੋਲ ਸਰਕਾਰ ਚਲਵਾਓ, ਤੇ ਪੰਜ ਸੌ ਤਰਤਾਲੀ ਤਾਂ ਚਾਹੀਦਾ ਹੀ ਨਹੀਂ। ਮਤਲਬ ਸੰਵਿਧਾਨ ਦੀ ਗੱਲ ਹੈ, ਜੇ ਸੰਵਿਧਾਨ ਨੂੰ ਹੀ ਤਾਕ ਤੇ ਰੱਖਤਾ ਵੀ ਇੱਕੋ ਹੀ ਰਾਜਾ ਜਿਹੜਾ ਉਹੀ ਬੁੱਧੀਮਾਨ ਹੈ, ਔਰ ਉਸ ਬੁੱਧੀਮਾਨ ਦੀ ਗੱਲ ਮੈਂ ਆਪਣੇ ਬੁਨਿਆਦ ਤੇ ਗੱਲ ਕਰਦਾ। ਜਿਹੜੇ ਮੇਰੇ ਟੈਕਸ ਦੇ ਐਡਵੋਕੇਟਸ ਇੱਥੇ ਬੈਠੇ ਹੋਣਗੇ ਜਾਂ ਸੀਏ ਬੈਠੇ ਹੋਣਗੇ, ਪਿਛਲੇ ਸੱਠ ਸਾਲ ਦੀ ਪ੍ਰੈਕਟਿਸ ਦੇ ਵਿੱਚ ਕਦੀ ਵੀ ਇਨਕਮ ਟੈਕਸ ਐਸਾ ਕਾਨੂੰਨ ਨਹੀਂ ਬਣਿਆ ਜਿਹੜਾ ਕਿ ਰੈਟਰੋਸਪੈਕਟਿਵ ਲੱਗਦਾ ਹੋਵੇ, ਯਾਨੀ ਪਾਸ ਅੱਜ ਕੀਤਾ, ਲਾਗੂ ਪਿਛਲੇ ਅਪ੍ਰੈਲ ਤੋਂ ਹੁੰਦਾ ਹੋਵੇ। ਅਮੈਂਡਮੈਂਟ ਜਦੋਂ ਵੀ ਸੰਵਿਧਾਨ 'ਚ ਹੁੰਦੀ ਹੈ, ਐਕਟ 'ਚ ਹੁੰਦੀ ਹੈ, ਜਿੱਦਣ ਪਾਰਿਤ ਕੀਤਾ ਜਾਂਦਾ ਉਸ ਤੋਂ ਬਾਅਦ ਲੱਗਦੀ ਹੈ। ਲੇਕਿਨ ਨੋਟਬੰਦੀ ਦੇ ਹਾਲਾਤ ਤੁਸੀਂ ਜਾਣਦੇ ਹੋ, ਪਾਸ।
ਲਾਗੂ ਕੀਤੀ ਅਪ੍ਰੈਲ ਸੋਲਾਂ ਤੋਂ। ਜਦੋਂ ਕਿਹਾ ਗਿਆ ਕਿ ਵੀ ਐਡਵੋਕੇਟਸ ਐਂਡ ਟੈਕਸ ਵਾਲਿਆਂ ਨੇ ਕਿਹਾ ਕਿ ਵੀ ਇਹ ਤੁਸੀਂ ਕਿੱਦਾਂ ਕਰਤਾ, ਕਹਿੰਦੇ ਤੁਹਾਨੂੰ ਕੋਈ ਅਕਲ ਹੈ? ਅਕਲ ਤਾਂ ਪ੍ਰਧਾਨ ਮੰਤਰੀ ਜੀ ਨੂੰ ਹੈ। ਕਿੰਨੇ ਪੜ੍ਹੇ ਦੇ ਆ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਔਰ ਉਹਨਾਂ ਦੇ ਨਾਲ ਕੀ ਤਗਮਾ ਲੱਗਿਆ ਤਾਂ ਤੁਸੀਂ ਵੀ ਜਾਣਦੇ, ਮੈਂ ਵੀ ਜਾਣਦਾ। ਲੇਕਿਨ ਮੇਰਾ ਕਿਸੇ ਨੂੰ ਕੋਈ ਬਦਨਾਮੀ ਦੇਣ ਦਾ ਕੰਮ ਨਹੀਂ, ਸਿਰਫ ਇਸ ਗੱਲ ਤੇ ਕਿ ਵੀ ਸਾਡੇ ਜਿਹੜੇ ਵਰਤਮਾਨ ਪ੍ਰਧਾਨ ਮੰਤਰੀ ਹੈ, ਜੋ ਆਸ਼ੂ ਜੀ ਨੇ ਕਿਹਾ ਕਿ ਜਿਹੜੇ ਪਾਰਟੀ ਦੇ ਬੁੱਧੀਮਾਨ ਲੋਕ ਹੈ ਸਭ ਨੂੰ ਖੁੱਡੇ ਲਾਈਨ ਲਾ ਦਿਓ। ਜੋ ਆਵਾਜ਼ ਤਖਤ ਇਲਾਹੀ ਦੀ ਆਵਾਜ਼ ਹੈ, ਅਲਾਉਦੀਨ ਖਿਲਜੀ ਵਾਲੀ ਆਵਾਜ਼ ਹੈ, ਚਾਹੇ ਹਜ਼ਾਰ ਜਨੇਊ ਲੱਖ ਜਨੇਊ ਪਾ ਕੇ ਵੀ ਕਰਤਾ ਜੋ ਕਰਤਾ। ਤੋ ਸੋਚਣ ਦੀ ਗੱਲ ਹੈ ਕਿ ਸਾਨੂੰ ਦੇਸ਼ ਦਾ ਮਾਹੌਲ ਇਹ ਚਾਹੀਦਾ ਕਿ ਸਾਨੂੰ ਲੋਕਤੰਤਰ ਚਾਹੀਦਾ, ਔਰ ਲੋਕਤੰਤਰ ਦੇ ਵਿੱਚ ਦੇਸ਼ ਦੀ ਸੇਵਾ ਕਿਹਨੇ ਕੀਤੀ ਹੈ, ਦੇਸ਼ ਨੂੰ ਆਜ਼ਾਦ ਕਿਹਨੇ ਕਰਵਾਇਆ, ਬੜੀ ਸੋਚਣ ਦੀ ਗੱਲ ਹੈ। ਯਾਦ ਕਰੋ ਉਸ ਸਮੇਂ, ਮੈਂ ਤਾਂ ਵੈਸੇ ਪੈਦਾਇਸ਼ ਆਜ਼ਾਦੀ ਤੋਂ ਬਾਅਦ ਦੀ ਹੈ, ਉੱਨੀ ਸੌ ਅਠਤਾਲੀ 'ਚ ਮੇਰਾ ਬਰਥ ਹੋਇਆ, ਲੇਕਿਨ ਜੋ ਮਾਤਾ ਪਿਤਾ ਨੇ ਦੱਸਿਆ ਕਿ ਜੋ ਹਾਲਾਤ ਉਸ ਉਸ ਵੇਲੇ ਦੇਸ਼ ਦੇ ਸੀ।
ਨੇ ਤੁਹਾਨੂੰ ਇੰਨਾ ਖੁਸ਼ ਕਰਤਾ, ਭਾਈਓ ਔਰ ਬਹਿਨੋ, ਮਿੱਤਰੋ, ਇਸ ਮਿੱਤਰੋ ਨੇ ਅੱਜ ਦੇਸ਼ ਦਾ ਦਿਵਾਲਾ ਕੱਢ ਕੱਢ ਕੇ ਰੱਖਤਾ। ਐਂਡ ਉਸੇ ਤਰ੍ਹਾਂ ਦਾ ਸਾਨੂੰ ਚੀਫ ਮਿਨਿਸਟਰ ਮਿਲ ਗਿਆ। ਕੱਲ ਪਰਸੋਂ ਆਏ ਸੀ ਲੁਧਿਆਣਾ, ਚਾਰ ਕੁ ਦਿਨ ਪਹਿਲਾਂ ਮੈਂ ਦੇਖ ਰਿਹਾ ਸੀ ਵੀਡੀਓ, ਕਹਿੰਦਾ ਯਾਰ ਤੁਸੀਂ ਚੀਕਾ ਚੁੱਕਾ ਮਾਰ ਲਓ ਉਹ ਲੁਧਿਆਣੇ ਵਾਲਿਓ। ਮਾਈਕ ਐਂ ਕਰਤਾ, ਲੋਕ ਚੀਕਾ ਮਾਰਨ ਲੱਗ ਪਏ। ਬਈ ਚੀਫ ਮਿਨਿਸਟਰ ਆਇਆ ਹੈ ਲੁਧਿਆਣਾ 'ਚ, ਚੀਫ ਮਿਨਿਸਟਰ ਨੂੰ ਇਹ ਦੱਸਣਾ ਚਾਹੀਦਾ ਹੈ ਕਿ ਮੈਂ ਤੁਹਾਡਾ ਜਿਹੜਾ ਐਗਜ਼ੀਬਿਸ਼ਨ ਸੈਂਟਰ ਜਿਹੜਾ ਬਣਨਾ ਸੀਗਾ ਉਹ ਨਹੀਂ ਬਣਾ ਸਕਿਆ ਡਿਊ ਟੂ ਸਮ ਰੀਜ਼ਨ, ਪਰ ਮੈਂ ਅਗਲੇ ਡੇਢ ਸਾਲ ਦੇ ਵਿੱਚ ਉਹ ਜਗ੍ਹਾ ਜਿਹੜੀ ਅਕਵਾਇਰ ਕੀਤੀ ਸੀ ਉਹ ਮੈਂ ਕੰਪਲੀਟ ਕਰ ਦਿਆਂਗਾ ਫॉर ਲੁਧਿਆਣਾ ਦੇ ਇੰਡਸਟਰੀ ਵਾਸਤੇ, ਲੁਧਿਆਣਾ ਦੇ ਲੋਕਾਂ ਵਾਸਤੇ। ਯਾਰ ਇੱਕ ਬੁੱਢਾ ਨਾਲਾ ਪ੍ਰੋਜੈਕਟ ਹੈਗਾ, ਪੈਸਾ ਸਾਡੇ ਕੋਲੇ ਹੈਗਾ, ਕਾਂਗਰਸ ਦੇ ਸਮੇਂ ਉਹ ਪ੍ਰੋਜੈਕਟ ਦੇ ਵਾਸਤੇ ਪੈਸਾ ਆਸ਼ੂ ਜੀ ਵਗੈਰਾ ਲੈ ਕੇ ਆਏ ਸੀ, ਬਟ ਸਟਿਲ it's pending. ਮੈਂ ਉਹ ਬੁੱਢਾ ਨਾਲਾ ਦਾ ਪ੍ਰੋਜੈਕਟ ਜਲਦੀ ਵਿਦ ਇਨ ਅ ਸਿਕਸ ਮੰਥਸ ਬਣਾ ਦਿਆਂਗਾ। ਔਰ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ, ਇਹ ਚੀਫ ਮਿਨਿਸਟਰ ਨੂੰ ਗੱਲ ਕਰਨੀ ਚਾਹੀਦੀ ਸੀ ਰਾਦਰ ਦੈਨ ਸੇਇੰਗ ਕਿ ਚੀਕਾਂ ਮਾਰ ਲਓ। ਕੁਝ ਮੇਰੇ ਬਾਰੇ ਕਹਿ ਗਿਆ। ਚੀਫ ਮਿਨਿਸਟਰ ਨੂੰ ਕਹਿਣਾ ਚਾਹੀਦਾ ਸੀ ਕਿ ਮੈਨੂੰ ਲੱਗਦਾ ਕਿ ਲੁਧਿਆਣਾ 'ਚ ਇੱਕ ਪੀਜੀਆਈ ਦੀ ਲੋੜ ਹੈ, I will speak to Prime Minister, ਮੈਂ ਜਗ੍ਹਾ ਦਿਆਂਗਾ, ਮੈਂ ਵਿਦ ਇਨ ਸਿਕਸ ਮੰਥਸ ਇੱਥੇ ਪੀਜੀਆਈ ਔਰ ਏਮਸ ਦੀ ਸ਼ੁਰੂਆਤ ਕਰਾਂਗਾ। ਬੀਇੰਗ ਏ ਚੀਫ ਮਿਨਿਸਟਰ ਭਗਵੰਤ ਮਾਨ ਇਹ ਗੱਲ ਕਹਿ ਰਿਹਾ।
What is this ਬਈ? ਚੀਕਾਂ ਮਾਰ ਲੋ, ਰਾਜਾ ਗੱਪੀ, ਮੈਂ ਮੇਰੀ ਅੱਖਾਂ ਚ ਅੱਖਾਂ ਪਾ ਕੇ ਵੇਖੋ, ਵੇਖੀ ਚਲੋ ਅੱਖਾਂ ਚ ਅੱਖਾਂ ਪਾ ਕੇ, ਫੇਰ ਲੁਧਿਆਣਾ ਕਦੇ ਤਰੱਕੀ ਨਹੀਂ ਕਰੇਗਾ। ਕੌਣ ਗੱਲ ਪਹੁੰਚਾਏਗਾ ਲੁਧਿਆਣਾ ਦੇ ਲੋਕਾਂ ਦੀ? ਉਹਨੂੰ ਕਹਿਣਾ ਚਾਹੀਦਾ ਸੀ, ਐਮਐਸਐਮਈ ਦੇ ਇੰਡਸਟਰੀ ਦੇ ਲੋਗੋ, ਮੈਨੂੰ ਪਤਾ ਨਹੀਂ ਲੱਗਿਆ ਤੁਹਾਨੂੰ ਪੰਜਾਹ ਪੈਸੇ ਜਿਹੜਾ ਟੈਕਸ ਇਲੈਕਟ੍ਰਿਸਿਟੀ ਤੇ ਲਾਤਾ ਹੈ, ਉਹ ਮੈਂ ਦੁਬਾਰੇ ਉਹਨੂੰ ਰੋਲ ਬੈਕ ਕਰਾਂਗਾ। ਮੈਨੂੰ ਪਤਾ ਲੱਗਿਆ ਕਿ ਇੰਡਸਟਰੀ ਦਾ ਬਹੁਤ ਮਾੜਾ ਹਾਲ ਹੈ ਫॉर that tax. ਮੈਨੂੰ ਕੱਲ੍ਹ ਦਾ ਪਤਾ ਲੱਗਿਆ ਕਿ ਪੰਜਾਹ ਪੈਸੇ ਬਿਜਲੀ ਮਹਿੰਗੀ ਕਰਨ ਦੇ ਨਾਲ ਇੰਡਸਟਰੀ ਦਾ ਕਿੰਨਾ ਮਾੜਾ ਹਾਲ ਹੋ ਗਿਆ। ਮੈਂ ਸਾਈਕਲ ਇੰਡਸਟਰੀ ਦੇ ਲੋਕਾਂ ਨੂੰ ਮਿਲਿਆ, ਉਹ ਕਹਿੰਦੇ ਇਸ ਅਸੀਂ ਹਿੰਦੁਸਤਾਨ ਢਾਈ ਕਰੋੜ ਸਾਈਕਲ ਬਣਾਉਂਦਾ ਹੈ, ਲੇਕਿਨ ਚਾਈਨਾ ਤੀਹ ਕਰੋੜ ਸਾਈਕਲ ਬਣਾ ਰਿਹਾ ਹੈ। ਚਾਈਨਾ ਦਾ ਸਾਈਕਲ ਚੌਵੀ ਹਜ਼ਾਰ ਰੁਪਏ ਦਾ ਵਿਕ ਰਿਹਾ ਹੈ, ਸਾਡਾ ਸਾਈਕਲ ਪੈਂਤੀ ਸੌ ਰੁਪਏ ਦਾ ਵਿਕ ਰਿਹਾ ਹੈ। ਮੈਂ ਕਿਹਾ ਜੀ ਕਿੱਥੇ ਦਿੱਕਤ ਹੈ? ਕਹਿੰਦੇ ਜਿਹੜੀਆਂ ਨੈਸ਼ਨਲ ਪਾਲਿਸੀਜ਼ ਹੈਗੀਆਂ, ਉਹਨਾਂ ਦੇ ਕਰਕੇ ਸਾਡੀ ਇੰਡਸਟਰੀ ਦਾ ਬਹੁਤ ਮਾੜਾ ਹਾਲ ਹੈ। ਕੌਣ ਇਹ ਇਸ਼ੂਜ਼ ਰੇਜ਼ ਕਰੇਗਾ? I think ਮੈਂ ਰਾਜਾ ਵੜਿੰਗ, ਅਗਰ ਮੈਨੂੰ ਮੌਕਾ ਮਿਲ ਗਿਆ ਤਾਂ ਬ੍ਰਿਜ ਦਾ ਕੰਮ ਗਵਰਨਮੈਂਟ ਦੇ ਨਾਲ, I don't think so ਜੇ ਮੈਂ ਮੈਂਬਰ ਆਫ ਪਾਰਲੀਮੈਂਟ ਹੈ, ਪਹਿਲੀ ਗੱਲ ਤਾਂ ਸਾਡੀ ਸਰਕਾਰ ਬਣੇਗੀ ਹੰਡਰਡ ਪਰਸੈਂਟ, ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਦੇਸ਼ ਦੇ ਵਿੱਚ। ਅਗਰ ਸਰਕਾਰ ਨਹੀਂ ਵੀ ਬਣਦੀ ਤਾਂ ਇਹ ਤਮਾਮ ਇਸ਼ੂਜ਼ ਦੇ ਉੱਤੇ ਮੈਂ ਦੇਸ਼ ਦੇ ਕੈਬਨਿਟ ਮਿਨਿਸਟਰਸ ਨੂੰ ਮਿਲ ਸਕਦਾ ਔਰ ਤੁਹਾਨੂੰ ਲੋਕਾਂ ਨੂੰ ਮਿਲਾ ਸਕਦਾ। This is my job. ਇਹ ਇਸ਼ੂਜ਼ ਦੀ ਮੈਂ ਗੱਲ ਕਰ ਸਕਦਾ, ਇਹ ਮੇਰੀ ਡਿਊਟੀ ਹੈ। ਔਰ ਅਗਰ ਚਾਹੇ ਆਪੋਜੀਸ਼ਨ ਦਾ ਮੈਂਬਰ ਆਫ ਪਾਰਲੀਮੈਂਟ ਹੈ, ਅਗਰ ਦੇਸ਼ ਦੇ ਕਿਸੇ ਮਿਨਿਸਟਰ ਤੋਂ ਟਾਈਮ ਹੀ ਨਹੀਂ ਲੈ ਸਕਦਾ, ਮੇਰਾ ਖਿਆਲ ਉਹਨੂੰ ਰਿਜ਼ਾਈਨ ਦੇ ਦੇਣਾ ਚਾਹੀਦਾ ਹੈ। ਜੇ ਉਹ ਇਹ ਕਹੇ ਕਿ I am opposition member of parliament, ਇਸ ਕਰਕੇ ਮੈਂ ਤੁਹਾਡਾ ਕੁਝ ਨਹੀਂ ਕਰਾ ਸਕਦਾ, ਫਿਰ ਉਹਨੂੰ ਰਿਜ਼ਾਈਨ ਦੇ ਕੇ ਘਰੇ ਬੈਠਣਾ ਚਾਹੀਦਾ, ਉਹਨੂੰ ਤੁਹਾਨੂੰ ਵੋਟ ਨਹੀਂ ਪਾਉਣੀ।